ਮਿੰਨੀ ਬੱਸ ਜਦੋਂ ਪਿੰਡ ਦੇ ਅੱਡੇ 'ਤੇ ਪਹੁੰਚੀ ਤਾਂ ਮੰਨਤ ਨੂੰ ਸਾਹ ਆਇਆ। ਇੱਕ ਦਿਨ ਦਾ ਸਫ਼ਰ ਹੋਰ ਸੁੱਖੀਂ-ਸਾਂਦੀਂ ਪੂਰਾ ਕਰ ਲਿਆ। ਹੋਰ ਕੋਈ ਸਵਾਰੀ ਹੈ ਨਹੀਂ ਸੀ ਉਤਰਨ ਵਾਲੀ, ਸੋ ਉਹਨੂੰ ਪਤਾ ਸੀ ਕਿ ਕੰਡਕਟਰ ਟਾਕੀ 'ਚੋਂ ਪਾਸੇ ਨਹੀਂ ਹੋਣਾ। ਕੰਡਕਟਰ ਟਾਕੀ 'ਚੋਂ ਪਾਸੇ ਨਾ ਹੋਇਆ, ਉਸਨੂੰ ਹੀ ਆਪਣੇ ਆਪ ਨੂੰ ਉਸ ਤੋਂ ਬਚਾਉਂਦੇ ਹੋਏ ਉਤਰਨਾ ਪਿਆ। ਜ਼ਮੀਨ 'ਤੇ ਪੈਰ ਲੱਗਾ ਨਹੀਂ ਕਿ ਕੰਡਕਟਰ ਨੇ ਸੀਟੀ ਮਾਰਤੀ। ਡਰਾਈਵਰ ਨੇ ਕਲੱਚ ਤੋਂ ਪੈਰ ਚੱਕ ਲਿਆ। ਗਨੀਮਤ ਰਹੀ ਕਿ ਉਹ ਸਹੀ ਸਲਾਮਤ ਉਤਰ ਗਈ ਤੇ ਘਰ ਨੂੰ ਹੋ ਤੁਰੀ। ਪਤਾ ਨਹੀਂ ਕਿਉਂ ਜਦ ਵੀ ਉਹ ਬੱਸ 'ਤੇ ਚੜ੍ਹਦੀ-ਉਤਰਦੀ, ਉਸਨੂੰ ਡਿੱਗਣ ਦਾ ਡਰ ਹਮੇਸ਼ਾ ਲੱਗਾ ਰਹਿੰਦਾ। ਅੱਜ ਤੱਕ ਉਹ ਡਿੱਗੀ ਨਹੀਂ ਤਾਂ ਨਾ ਹੀ ਉਸਨੂੰ ਕਦੇ ਕਿਸੇ ਤੰਗ ਕੀਤਾ ਸੀ, ਫਿਰ ਵੀ ਉਹ ਨਿੱਤ ਦੀਆਂ ਖ਼ਬਰਾਂ ਤੋਂ ਸਹਿਮੀ ਰਹਿੰਦੀ। ਸੁਬਾਹ ਬੱਸ ਚੜ੍ਹਨ ਤੋਂ ਪਹਿਲਾਂ ਇਹ ਫ਼ਿਕਰ ਰਹਿੰਦਾ ਕਿ ਖ਼ੌਰੇ ਕਿੰਨੀ ਕੁ ਭੀੜ ਹੋਏਗੀ। ਭੀੜ 'ਚ ਫਿਰ ਕੋਈ ਉਸਦੇ ਨਾਲ ਖਹਿਣ ਦੀ ਕੋਸ਼ਿਸ਼ ਤਾਂ ਨਾ ਕਰੂਗਾ। ਮੁੰਡੇ ਤਾਂ ਮੁੰਡੇ, ਹੁਣ ਤਾਂ ਚੰਗੀ ਭਲੀ ਉਮਰ ਤੇ ਚਿੱਟੀ ਦਾੜ੍ਹੀ ਵਾਲੇ ਬੁੱਢੇ ਵੀ ਨਹੀਂ ਸੀ ਟਲਦੇ। ਪਤਾ ਨਹੀਂ ਸੀਟ ਮਿਲੂ ਕਿ ਨਾ, ਅਗਰ ਮਿਲ ਵੀ ਗਈ ਤਾਂ ਨਾਲ ਕੋਈ ਮੁੰਡਾ ਨਾ ਬੈਠ ਜਾਏ, ਕੋਈ ਆਨੇ-ਬਹਾਨੇ ਉਸਨੂੰ ਛੂਹਣ ਦੀ ਕੋਸ਼ਿਸ਼ ਤਾਂ ਨਾ ਕਰੂ। ਜਾਣ ਵੇਲੇ ਤਾਂ ਭੀੜ 'ਚ ਜਾਣਾ ਉਸਦੀ ਹੁਣ ਆਦਤ ਹੋ ਗਈ ਸੀ। ਆਉਂਦੀ ਹੋਈ ਪਹਿਲਾਂ ਹੀ ਸੀਟ ਮੱਲ ਕੇ ਬਹਿ ਜਾਂਦੀ ਸ਼ੀਸ਼ੇ ਵਾਲੀ ਸਾਈਡ, ਤਾਂ ਕਿ ਬੱਸ ਵਿੱਚ ਲੰਘਦੀ-ਟੱਪਦੀ ਸਵਾਰੀ ਜਾਂ ਕੰਡਕਟਰ ਉਸ ਨਾਲ ਖਹਿਣ ਦੀ ਕੋਸ਼ਿਸ਼ ਨਾ ਕਰੇ। ਦੂਜਾ ਕੋਈ ਮੁੰਡਾ ਉਸਦੇ ਉੱਪਰ ਆ ਖੜ੍ਹ ਗਿਆ ਤਾਂ ਫਿਰ ਮੁਸ਼ਕਿਲ। ਜੇ ਕੋਈ ਅਵਾਰਾ ਬੇਸ਼ਰਮ ਹੁੰਦਾ ਫਿਰ ਕਦੇ ਲੱਤ, ਕਦੇ ਗੋਡਾ, ਕਦੇ ਪੈਰ ਨਾਲ ਖਿੱਚ-ਧੂਹ ਕਰੇ ਬਿਨਾਂ ਨਾ ਹਟਦਾ। ਪਤਾ ਨਹੀਂ ਕਿੰਨੇ ਵਾਰ ਤਾਂ ਮੋਬਾਈਲ ਹੀ ਜੇਬ 'ਚ ਕੱਢਦਾ ਪਾਉਂਦਾ ਹੱਥ ਲਾਉਣ ਦੇ ਬਹਾਨੇ। ਨਿਮਾਣੀ ਜਿੰਦ ਦੀ ਜਾਨ ਤਲੀ 'ਤੇ ਰਹਿੰਦੀ ਤੇ ਸੋਚਦੀ ਰਹਿੰਦੀ, ਕਾਸ਼ ਇੰਨੀ ਮਿਹਨਤ ਇਹ ਪੜ੍ਹਾਈ 'ਤੇ ਕਰ ਲੈਣ। ਪਰ ਇਹਨਾਂ ਵਿਚਾਰਿਆਂ ਦਾ ਵੀ ਕੀ ਕਸੂਰ, ਕੁਝ ਕੁੜੀਆਂ ਵੀ ਤਾਂ ਇਹ ਸਭ ਚਾਹੁੰਦੀਆਂ ਇਹਨਾਂ ਤੋਂ। ਮੇਰੇ ਵਰਗੀ ਆਟੇ ਵਿੱਚ ਘੁਣ ਵਾਂਗ ਪਿਸ ਜਾਂਦੀ ਕਈ ਵਾਰ। ਸੋਚਦੀ-ਸੋਚਦੀ ਨੂੰ ਪਤਾ ਹੀ ਨਾ ਲੱਗਾ ਕਦੋਂ ਘਰ ਆ ਗਿਆ। ਬੈਠਕ 'ਚ ਬਾਪੂ ਕੋਲ ਗੁਆਂਢ ਵਾਲਾ ਚਾਚਾ ਬੈਠਾ ਸੀ। ਉਹਨੇ ਜਾ ਸਤਿ ਸ੍ਰੀ ਅਕਾਲ ਬੁਲਾਈ। ਚਾਚੇ ਨੇ ਸਿਰ 'ਤੇ ਹੱਥ ਧਰ ਦਿੱਤਾ। ਬਾਪੂ ਕਹਿੰਦਾ, "ਜਾ ਤੇਰੀ ਮਾਂ ਨੂੰ ਕਹਿ ਚਾਹ ਲੈ ਕੇ ਆਵੇ, ਕਦੋਂ ਦਾ ਕਿਹਾ ਲੈ ਕੇ ਨਹੀਂ ਆਈ।" "ਕੋਈ ਨਾ ਬਾਪੂ, ਮੈਂ ਬਣਾ ਕੇ ਲਿਆ ਦਿੰਨੀ ਆਂ," ਕਹਿ ਕੇ ਮੰਨਤ ਬਰਾਂਡੇ ਵੱਲ ਨੂੰ ਆ ਗਈ। ਅੱਗੇ ਝਲਾਨੀ 'ਚ ਮਾਂ ਚਾਹ ਬਣਾ ਰਹੀ ਸੀ। "ਬਣ ਗਈ ਚਾਹ ਮਾਤਾ," ਬਾਪੂ ਔਖਾ ਹੋਇਆ। "ਉਹਨੂੰ ਕਹਿ ਉਬਾਲਾ ਤਾਂ ਆ ਲੈਣ ਦੇ, ਤੇਰਾ ਬਾਪੂ ਵੀ ਨਾ ਪੈਰਾਂ ਹੇਠ ਭੂਚਾਲ ਲੈ ਆਉਂਦਾ ਇੱਕ ਮਿੰਟ 'ਚ। ਜਾਂਨੀ ਆਂ।" ਮੰਨਤ ਅੰਦਰ ਜਾ ਕੇ ਮੰਜੇ 'ਤੇ ਡਿੱਗ ਪਈ। ਉਹਨੇ ਇੱਕ ਵਾਰ ਸਿਰ ਚੁੱਕ ਕੇ ਦੇਖਿਆ ਕਿ ਮਾਤਾ ਦੋ ਗਲਾਸਾਂ 'ਚ ਚਾਹ ਪਾਈ ਬੈਠਕ ਵੱਲ ਨੂੰ ਜਾ ਰਹੀ ਸੀ। ਜਦੋਂ ਉਹ ਉੱਥੇ ਹੀ ਰੁਕ ਗਈ ਤਾਂ ਮੰਨਤ ਨੂੰ ਲੱਗਾ ਗੱਲ ਕੋਈ ਸੀਰੀਅਸ ਹੀ ਚੱਲ ਰਹੀ ਆ, ਨਹੀਂ ਤਾਂ ਮਾਤਾ ਨੇ ਉੱਥੇ ਨਹੀਂ ਸੀ ਖੜ੍ਹਨਾ। ਚੱਲ ਆਏ ਤੋਂ ਪੁੱਛਦੀ ਆਂ। ਏਦਾਂ ਹੀ ਸੋਚਦੀ-ਸੋਚਦੀ ਉਹਦੀ ਅੱਖ ਲੱਗ ਗਈ। ਉਹ ਉਦੋਂ ਹੀ ਬੁੜ੍ਹਕ ਕੇ ਉੱਠੀ ਜਦੋਂ ਮਾਤਾ ਨੇ ਆ ਕੇ ਕਿਹਾ, "ਲੈ ਤੂੰ ਵੀ ਪੀ ਲਾ ਘੁੱਟ ਚਾਹ, ਨੀਂਦਰਾ ਤਾਂ ਵੇਖ ਆਇਆ ਜਿਵੇਂ ਪਤਾ ਨਹੀਂ ਕਿੰਨਾ ਕੁ ਕਮਾਂਦਰਾ ਕਰਕੇ ਆਈ ਵਿਚਾਰੀ ਥੱਕੀ-ਟੁੱਟੀ।"
ਜੋ ਡਿੱਗਦੇ ਹੀ ਅੱਖ ਲੱਗ ਗਈ ਸੀ। ਮੰਨਤ ਉੱਠੀ, ਚਾਹ ਵਾਲੀ ਬਾਟੀ ਫੜੀ ਤੇ ਘੁੱਟ ਭਰ ਕੇ ਕਹਿੰਦੀ, "ਮਾਤਾ ਤੈਨੂੰ ਕੀ ਪਤਾ ਪੜ੍ਹਾਈ 'ਚ ਕਿੰਨਾ ਥੱਕ ਜਾਂਦਾ ਬੰਦਾ। ਨਾਲੇ ਥਕਾਵਟ ਮਾਨਸਿਕ ਜ਼ਿਆਦਾ ਹੁੰਦੀ ਐ ਸਰੀਰਕ ਨਾਲੋਂ।" ਮਾਤਾ ਚਾਹ ਵਾਲੀ ਬਾਟੀ ਖਾਲੀ ਕਰਕੇ ਕਹਿੰਦੀ, "ਚੱਲ-ਚੱਲ, ਚਾਰ ਅੱਖਰ ਪੜ੍ਹ ਕੇ ਗਿਆਨ ਨਾ ਦੇ ਮੈਨੂੰ, ਕੱਪੜੇ ਬਦਲ ਕੇ ਚੱਲ ਡੰਗਰਾਂ ਨੂੰ ਪੱਠੇ ਪਾ ਆਈਏ, ਅੱਗੇ ਕੁਵੇਲਾ ਹੋ ਗਿਆ। ਕਿੱਲੇ ਪਟਾਉਣੇ ਆ ਕਿਤੇ ਆ ਖੋਲ੍ਹ।" ਮੰਨਤ ਬੋਲੀ, "ਵੀਰਾ ਕਿੱਥੇ ਆ? ਉਹ ਟਿਕਦਾ ਘਰੇ ਕਦੇ, ਫਿਰਦਾ ਹੋਣਾ ਕਿਧਰੇ ਪ੍ਰਧਾਨਗੀ ਘੋਟਦਾ, ਕੌਲੇ ਕੱਛਦਾ।" ਮਾਤਾ ਦੇ ਬੋਲਾਂ ਤੋਂ ਲੱਗਿਆ ਕਿ ਅੱਜ ਫਿਰ ਉਹ ਇਹਨਾਂ ਨੂੰ ਦੁਖੀ ਕਰਕੇ ਗਿਆ। ਮਾਤਾ ਨੇ ਉੱਠ ਕੇ ਘਰੇ ਭਾਂਡੇ ਇਕੱਠੇ ਕੀਤੇ ਤੇ ਤੁਰ ਪਈ ਪਸ਼ੂਆਂ ਨੂੰ ਪੱਠੇ ਪਾਉਣ। ਮੰਨਤ ਨੇ ਲੰਬਾ ਸਾਹ ਲਿਆ ਤੇ ਕਿਹਾ, "ਚੱਲ ਬਾਈ ਮੰਨਿਆ, ਨਾਮ ਹੀ ਮਾਡਰਨ ਰੱਖਿਆ, ਕੰਮ ਤਾਂ ਉਸੇ ਤਰ੍ਹਾਂ ਹੀ ਲੈਣਾ ਇਹਨਾਂ ਨੇ।" ਇਸ ਤੋਂ ਪਹਿਲਾਂ ਕਿ ਮਾਤਾ ਹੋਕਰੇ ਮਾਰੇ ਤੇ ਬਾਪੂ ਗਾਲ੍ਹਾਂ ਦਾ ਪ੍ਰਸ਼ਾਦ ਵੰਡੇ, ਚੱਲ ਚੱਲੀਏ। ਸੋਚਦੀ-ਸੋਚਦੀ ਕੱਪੜੇ ਬਦਲ ਕੇ ਚਲੀ ਗਈ। ਮਾਤਾ ਨੇ ਸੰਨੀ ਰਲਾ ਦਿੱਤੀ ਸੀ ਤੇ ਹੱਥ ਮਾਰਦੀ ਨੇ ਕਿਹਾ, "ਤੂੰ ਖੋਲ੍ਹ-ਖੋਲ੍ਹ ਬੰਨ੍ਹ ਦੇ, ਮੈਂ ਬੱਠਲ ਲੈ ਕੇ ਆਉਣੀ ਆਂ, ਤੂੰ ਭਰ ਦੇਵੀਂ ਮੈਂ ਸੁੱਟ ਦਿਊਂ।" "ਕੱਟਾ ਮੱਝ ਵੇਚ ਲਓ, ਕੱਟਾ ਮੱਝ ਵੇਚ ਲਓ।" ਗਲੀ 'ਚ ਕਿਸੇ ਨੇ ਕੱਟੇ ਮੱਝ ਖਰੀਦਣ ਵਾਲੇ ਨੇ ਹੋਕਾ ਦਿੱਤਾ ਤੇ ਉਹ ਹੋਕਾ ਦਿੰਦੇ-ਦਿੰਦੇ ਅੱਗੇ ਲੰਘ ਗਿਆ। ਮੰਨਤ ਨੇ ਇੱਕ-ਇੱਕ ਕਰਕੇ ਡੰਗਰ ਉਹਨਾਂ ਤੇ ਮੱਝ ਨੂੰ ਪਰ੍ਹਾਂ ਨੂੰ ਹੱਕ ਕੇ ਮਾਤਾ ਕਹਿੰਦੀ, "ਤੇਰਾ ਪਿਓ ਕਹਿੰਦਾ ਐਤਕੀਂ ਪੱਠੇ ਘੱਟ ਬੀਜੇ। ਇਹਨੂੰ ਕੱਟੇ ਮੱਝ ਆਲਿਆਂ ਨੂੰ ਦੇ ਦੇਈਏ, ਹੁਣ ਬੁੱਢੀ ਹੁੰਦੀ ਜਾਂਦੀ ਆ, ਉਵੇਂ ਵੀ ਹੱਥ ਤੰਗ ਐ ਤੇ ਇਹ ਵੀ ਹੁਣ ਐਵੇਂ ਖ਼ਰਚੇ ਦਾ ਖਾਊ ਆ।" "ਵੇਚ ਦਿਓ ਫਿਰ," ਮੰਨਤ ਨੇ ਰੁੱਖਾ ਜਿਹਾ ਜਵਾਬ ਦਿੱਤਾ। ਨਾਲ ਹੀ ਮਾਂ ਤੋਂ ਬੱਠਲ ਫੜਿਆ ਤੇ ਭਰਨ ਲੱਗੀ। ਭਰਦੀ-ਭਰਦੀ ਕਹਿੰਦੀ, "ਮੰਮੀ, ਆਪਾਂ ਲੋਕ ਕਿੰਨੇ ਲਾਲਚੀ ਹੁੰਨੇ ਆਂ, ਹਨਾ?" ਮਾਂ ਕਹਿੰਦੀ, "ਕਿਵੇਂ?" "ਇਹ ਮੱਝ ਕਿੰਨੇ ਸਾਲਾਂ ਆਪਾਂ ਨੂੰ ਦੁੱਧ ਪਿਆਇਆ ਤੇ ਆਪਾਂ ਵੇਚਿਆ ਵੀ ਬਹੁਤ। ਆਪਾਂ ਇਸ ਦੇ ਕਰਜ਼ਦਾਰ ਹੋਣਾ ਚਾਹੀਦਾ, ਪਰ ਆਪਾਂ ਇਸ ਨੂੰ ਕਸਾਈ ਨੂੰ ਫੜਾ ਦੇਣਾ, ਵਪਾਰੀਆਂ ਨੂੰ, ਇਹਦਾ ਕੀ ਜਾਂਦਾ ਏ, ਆਰੇ 'ਚ ਦੇ ਦੇਣੀ ਆ।" ਮਾਤਾ ਹੱਸ ਕੇ ਕਹਿੰਦੀ, "ਜਾ ਪਰੇ, ਇੰਨਾ ਤਾਂ ਇੱਕ ਦਿਨ ਮਰਨਾ ਹੀ ਵਧੀਆ, ਕਿਸੇ ਵਪਾਰੀ ਨੂੰ ਦੇ ਕੇ ਕੁਝ ਪੈਸੇ ਵੱਟ ਲਈਏ।" "ਕਮਲੀਏ, ਪੈਸਾ ਕਿਹਨੂੰ ਨਹੀਂ ਪਿਆਰਾ ਹੁੰਦਾ, ਸਾਰੇ ਹੀ ਵੇਚਦੇ ਆ, ਫ਼ਾਇਦੇ ਦੇਖੀਦਾ ਹੁੰਦਾ। ਚੱਲ ਬੱਠਲ ਚੱਕ, ਲੋਕ ਤਾਂ ਕੱਟੀਆਂ ਵੀ ਤਾਂ ਪਾਲਦੇ ਆ ਜਦੋਂ ਸੂਏ ਪਈ ਚੰਗੇ ਪੈਸੇ ਵਟਾਊ। ਬੇਗਾਨੇ ਧਨ ਦਾ ਬਾਹਲਾ ਮੋਹ ਨਹੀਂ ਕਰੀਦਾ।" ਮੰਨਤ ਨੇ ਬੱਠਲ ਚੱਕਿਆ ਤੇ ਸੋਚਣ ਲੱਗੀ, ਆਪਣਾ ਖ਼ਰਚਾ ਕੱਢਣ ਲਈ ਜਾਨਵਰਾਂ ਦੀ ਖੱਲ ਦੇ ਵੀ ਪੈਸੇ ਵੱਟ ਲੈਂਦੇ ਲੋਕੀਂ। ਮਾਤਾ ਬੱਠਲ ਸੁੱਟ ਕੇ ਆਈ ਤੇ ਆ ਕੇ ਹੱਥ ਧੋਂਦੀ ਹੋਈ ਬੋਲੀ, "ਤੇਰਾ ਬਾਪੂ ਤੇਰੇ ਚਾਚੇ ਨਾਲ ਗਿਆ, ਉਸਨੂੰ ਕਿਸੇ ਮੁੰਡੇ ਦੀ ਸੇਧ ਪਾਈ ਤੇਰੇ ਵਾਸਤੇ, ਕਹਿੰਦਾ ਪੁਲਿਸ 'ਚ ਲੱਗਿਆ ਪਿਛਲੀ ਭਰਤੀ 'ਚ। ਪੜ੍ਹੀ-ਲਿਖੀ ਕੁੜੀ ਭਾਲਦੇ ਆ, ਮੰਗਦੇ ਕੁਝ ਨਹੀਂ।" ਮੰਨਤ ਲਈ ਵਿਆਹ ਜਾਂ ਰਿਸ਼ਤੇ ਦੀ ਗੱਲ ਕੋਈ ਨਵੀਂ ਨਹੀਂ ਸੀ। ਜਦੋਂ ਵੀ ਉਸ ਤੋਂ ਕੋਈ ਗ਼ਲਤੀ ਹੁੰਦੀ, ਉਦੋਂ ਹੀ ਉਸਨੂੰ ਕਹਿ ਦਿੱਤਾ ਜਾਂਦਾ ਸੀ, "ਹੁਣ ਵਿਆਹ ਕਰ ਦੇਣਾ ਚਾਹੀਦਾ ਤੇਰਾ, ਆਪੇ ਸੱਸ ਸਿਖਾਊਗੀ। ਸਾਡੀ ਤਾਂ ਬੱਸ ਆ ਗਈ।"
ਸਾਡੀ ਤਾਂ ਬੱਸ ਆ ਭਾਈ। ਮੰਨਤ ਨੇ ਸਭ ਰੱਬ 'ਤੇ ਛੱਡਿਆ ਹੋਇਆ ਸੀ। ਸ਼ਾਇਦ ਉਸਨੂੰ ਆਪਣੇ ਰੱਬ 'ਤੇ ਜ਼ਿਆਦਾ ਹੀ ਯਕੀਨ ਸੀ। ਹਰ ਛੋਟੀ-ਛੋਟੀ ਗੱਲ ਲਈ ਆਪ ਮੁਹਾਰੇ ਉਹਦੇ ਹੱਥ ਉੱਪਰ ਨੀਲੀ ਛੱਤਰੀ ਵਾਲੇ ਵੱਲ ਨੂੰ ਜੁੜ ਜਾਂਦੇ ਤੇ ਮੂੰਹੋਂ ਨਿਕਲਦਾ, "ਵਾਹਿਗੁਰੂ ਮਿਹਰ ਕਰੀਂ।" ਉਸਨੇ ਮਾਤਾ ਦੀ ਇਹ ਗੱਲ ਬੇਪਰਵਾਹੀ 'ਚ ਟਾਲਣ ਦੀ ਨਾਕਾਮ ਕੋਸ਼ਿਸ਼ ਕੀਤੀ, ਪਰ ਜਦ ਵੀ ਕੋਈ ਕੰਮ ਕਰਦੀ ਉਸਨੂੰ ਲੱਗਦਾ ਉਹ ਕਿਤੇ ਹੋਰ ਘੁੰਮ ਰਹੀ ਆ। ਅੱਜ ਉਹ ਘਰੇ ਹੋ ਕੇ ਵੀ ਖ਼ੁਦ ਨੂੰ ਘਰੇ ਮਹਿਸੂਸ ਕਰਨ 'ਚ ਅਸਮਰੱਥ ਸੀ। ਰਾਤ ਨੂੰ ਕੰਮ ਮੁਕਾ ਕੇ ਮਾਂ ਕੋਲ ਪਈ ਨੇ ਮਾਂ ਤੋਂ ਪੁੱਛ ਲਿਆ, "ਬਾਪੂ ਕੀ ਕਹਿੰਦਾ ਸੀ?" "ਬਾਪੂ ਦੇ ਤਾਂ ਹੱਥ ਖੜ੍ਹੇ ਭਾਈ, ਕਹਿੰਦਾ ਮੈਥੋਂ ਨਹੀਂ ਨਖ਼ਰੇ ਪੂਰੇ ਹੁੰਦੇ, ਜਿੱਦਾਂ ਦਾ ਵੀ ਹੋਇਆ ਐਤਕੀਂ ਕਰ ਦੇਣਾ, ਉਹ ਜ਼ਮਾਨੇ ਤੋਂ ਡਰਦਾ ਪੁੱਤ, ਤੂੰ ਵੀ ਪੱਚੀਆਂ ਦੀ ਹੋ ਚੱਲੀ, ਪਤਾ ਨਹੀਂ ਕਿਉਂ ਜਦੋਂ ਵੀ ਮੰਨਤ ਸਵਾਲ ਕਰਦੀ ਤਾਂ ਮਾਂ ਦਾ ਜਵਾਬ ਹੁਣ ਰੁੱਖਾ ਹੀ ਹੁੰਦਾ ਸੀ। ਉਹ ਸਿੱਧਾ ਦੱਸਣ ਦੀ ਬਜਾਏ ਮੰਨਤ ਨੂੰ ਇਹ ਸਮਝਾ ਰਹੀ ਸੀ ਕਿ ਜਿੱਥੇ ਵੀ ਕਰੀਏ, ਜਿੱਦਾਂ ਵੀ ਕਰੀਏ, ਤੂੰ ਕਿੰਤੂ-ਪਰੰਤੂ ਨਾ ਕਰੀਂ ਤੇ ਸਾਡੀ ਰਜ਼ਾ 'ਚ ਹੀ ਵਿਚਰ ਰਹੀਂ। ਮਾਂ ਬੋਲਦੀ ਜਾ ਰਹੀ ਸੀ ਜਿਵੇਂ ਉਸਦੀ ਕੋਈ ਦੁਖਦੀ ਰਗ 'ਤੇ ਮੰਨਤ ਤੋਂ ਗ਼ਲਤੀ ਨਾਲ ਹੱਥ ਰੱਖਿਆ ਗਿਆ ਹੋਵੇ। "ਲੋਕ ਆਉਂਦੇ-ਜਾਂਦੇ ਪੁੱਛਦੇ ਆ, ਤੁਸੀਂ ਕਰਦੇ ਕਿਉਂ ਨਹੀਂ ਕੁੜੀ ਦਾ ਹੁਣ? ਲੋਕਾਂ ਦਾ ਜ਼ਿਆਦਾ ਫ਼ਿਕਰ ਮੇਰਾ ਨਹੀਂ।" ਇਹ ਸੋਚਦੀ ਅੱਖਾਂ ਭਰ ਆਈ ਤੇ ਪਲਕ ਝਪਕਾ ਕੇ ਮੰਨਤ ਚੁੱਪ-ਚਾਪ ਉੱਪਰ ਛੱਤ ਵੱਲ ਦੇਖਣ ਲੱਗ ਗਈ। ਮਾਂ ਦੀਆਂ ਗੱਲਾਂ ਸੁਣਦੀ ਰਹੀ ਉਹ ਚੁੱਪ ਨਹੀਂ ਹੋ ਰਹੀ ਸੀ। ਫਿਰ ਆਪਣੇ ਆਉਣ ਵਾਲੇ ਭਵਿੱਖ ਦੇ ਫ਼ਿਕਰ 'ਚ ਗਵਾਚੀ ਮੰਨਤ ਨੂੰ ਨੀਂਦ ਕਦੋਂ ਆ ਗਈ, ਪਤਾ ਹੀ ਨਾ ਲੱਗਾ। ਸੁਬਾਹ ਉੱਠੀ ਤਾਂ ਪਤਾ ਲੱਗਾ ਮੁੰਡਾ ਬਾਪੂ ਨੂੰ ਪਸੰਦ ਆ ਤੇ ਉਹ ਹੁਣ ਕਿਸੇ ਦਿਨ ਮੰਨਤ ਨੂੰ ਵੇਖਣ ਆਉਣਗੇ। ਮੰਨਤ ਨੇ ਮਾਂ ਨੂੰ ਪੁੱਛਿਆ, "ਕੋਈ ਫੋਟੋ ਨਹੀਂ ਲੈ ਕੇ ਆਇਆ ਬਾਪੂ ਮੁੰਡੇ ਦੀ?" ਮਾਂ ਕਹਿੰਦੀ, "ਤੇਰੇ ਬਾਪੂ ਨੂੰ ਪਸੰਦ ਆ, ਮੁੰਡਾ ਸੋਹਣਾ ਹੀ ਹੋਊ, ਮੁੰਡਾ ਆਪ ਹੀ ਆਜੂ ਸਾਬਤ ਸੂਰਤ ਤੇਰੇ ਸਾਹਮਣੇ ਤੇ ਉਦੋਂ ਦੇਖ ਲਈਂ, ਨਾਲੇ ਬਾਕੀ ਰਿਸ਼ਤੇਦਾਰ ਵੇਖ ਲੈਣਗੇ।" ਐਨੇ ਚਾਚਾ ਆ ਵੜਿਆ ਤੇ ਆ ਕੇ ਮਾਂ ਨੂੰ ਕਹਿੰਦਾ, "ਲਿਆ ਭਾਬੀ ਮੰਨਤ ਦੀ ਫੋਟੋ ਤੇ ਜ਼ਰਾ ਮੁੰਡੇ ਦੀ ਮਾਂ ਦਾ ਫ਼ੋਨ ਆਇਆ ਸੀ, ਕਹਿੰਦਾ ਪਹਿਲਾਂ ਫੋਟੋ ਦੇਖਣੀ ਆ, ਐਵੇਂ ਕਾਹਨੂੰ ਖ਼ਰਚਾ ਕਰਾਉਣਾ।" ਮੰਨਤ ਨੇ ਮਾਂ ਵੱਲ ਦੇਖਿਆ ਤੇ ਮਾਂ ਨੇ ਮੰਨਤ ਵੱਲ ਤੇ ਫੋਟੋ ਲੈਣ ਲਈ ਚਲੀ ਗਈ ਅੰਦਰ। ਇੱਧਰ ਅੰਦਰੋਂ ਬਾਪੂ ਨਿਕਲਿਆ ਆਇਆ ਤੇ ਕਹਿੰਦਾ, "ਖ਼ਰਚੇ ਦਾ ਫ਼ਿਕਰ ਕੁੜੀ ਵਾਲਿਆਂ ਨੂੰ ਹੁੰਦਾ, ਇਹਨਾਂ ਨੂੰ ਵੀ ਫ਼ਿਕਰ ਆ ਬਾਈ ਬੰਦੇ ਤਾਂ ਚੰਗੇ ਹੀ ਲੱਗਦੇ ਆ।" ਚਾਚਾ ਕਹਿੰਦਾ, "ਮਾੜੇ ਬੰਦਿਆਂ ਨਾਲ ਤਾਂ ਮੈਂ ਅੱਖ ਨਹੀਂ ਮਿਲਾਉਂਦਾ। ਸੱਚ ਦੱਸਾਂ ਬਾਈ ਮੁੰਡੇ ਦਾ ਕੋਈ ਲੇਖਾ ਨਹੀਂ ਯਾਰ, ਪੁਲਿਸ 'ਚ ਹੋ ਕੇ ਵੀ ਭੋਰਾ ਬਾਲ ਵਿੰਗਾ ਨਹੀਂ, ਜਮਾਂ ਤਕਲੇ ਵਾਂਗ ਸਿੱਧਾ।" ਮੰਨਤ ਦੀ ਮਾਂ ਫੋਟੋ ਮੰਨਤ ਤੋਂ ਫੜ ਕੇ ਲਿਆ ਕੇ ਚਾਚੇ ਨੂੰ ਫੜਾਈ ਤੇ ਉਹ ਫੜ ਕੇ ਤੁਰ ਗਿਆ। ਜਾਂਦੇ ਹੋਏ ਨੂੰ ਬਾਪੂ ਕਹਿੰਦਾ, "ਲੈਣ-ਦੇਣ ਦੀ ਪੁੱਛ ਆਈਂ, ਚਾਹ ਤਾਂ ਪੀ ਜਾਂਦਾ ਘੁੱਟ।" "ਤੇਰੇ ਕੁੜਮਾਂ ਕੋਲ ਪੀਊਂਗਾ ਜਾ ਕੇ," ਕਹਿੰਦਾ-ਕਹਿੰਦਾ ਉਹ ਚਲਾ ਗਿਆ।
ਮੰਨਤ ਦੀ ਫੋਟੋ ਵੇਖ ਮੁੰਡਾ ਵਾਲਿਆਂ ਵੇਖਣ ਲਈ ਆਉਣ ਲਈ ਹਾਮੀ ਭਰ ਦਿੱਤੀ। ਦਿਨ ਰੱਖਿਆ ਗਿਆ ਤੇ ਉਹ ਦਿਨ ਆਇਆ ਜਦੋਂ ਉਹਨਾਂ ਨੇ ਦੇਖਣ ਆਉਣਾ ਸੀ। ਕਿੰਨੀਆਂ ਹੀ ਨਸੀਹਤਾਂ ਮਾਂ ਨੇ ਮੰਨਤ ਨੂੰ ਦਿੱਤੀਆਂ ਤੇ ਕਿਵੇਂ ਉਹਨਾਂ ਸਾਹਮਣੇ ਪੇਸ਼ ਆਉਣਾ। ਘਰ ਹੀ ਸਾਰਾ ਪ੍ਰੋਗਰਾਮ ਰੱਖਿਆ ਗਿਆ। ਔਪਚਾਰਿਕ ਗੱਲਬਾਤ ਤੋਂ ਬਾਅਦ ਮੰਨਤ ਨੂੰ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਗਿਆ। ਮੁੰਡੇ ਦੀ ਮਾਂ ਨੇ ਕੋਲ ਬੈਠਣ ਲਈ ਕਿਹਾ। ਨਾਲ ਹੀ ਆਪਣੇ ਮੁੰਡੇ ਵੱਲ ਇਸ਼ਾਰਾ ਕਰਕੇ ਕਹਿੰਦੀ, ਕਰ ਲੈ ਪਸੰਦ ਹੁਣ, ਫਿਰ ਨਾ ਕਹੀਂ ਮੇਰੇ ਨਾਲ ਜ਼ਬਰਦਸਤੀ ਕੀਤੀ ਐ। ਹੁਣ ਤੇਰੇ ਸਾਹਮਣੇ। ਉਸ ਤੋਂ ਪਹਿਲਾਂ ਉਹ ਗੱਲ ਪੂਰੀ ਕਰਦੀ ਵਿਚੋਲਾ ਚਾਚਾ ਕਹਿੰਦਾ, ਕੋਈ ਗੱਲਬਾਤ ਕਰਨੀ ਆਪਸ ਤਾਂ ਦੂਜੇ ਕਮਰੇ 'ਚ ਚਲੇ ਜਾਓ। ਮੰਨਤ ਸੰਗਦੀ ਹੋਈ ਹੋਰ ਜ਼ਮੀਨ 'ਚ ਉੱਤਰ ਗਈ। ਮੁੰਡਾ ਹੱਸਿਆ ਤੇ ਮਾਂ ਕਹਿੰਦੀ, ਤੁਸੀਂ ਦੱਸੋ ਮੁੰਡਾ ਪਸੰਦ ਆ ਤਾਂ ਦਿਨ ਰੱਖ ਲੈਂਦੇ ਆਂ, ਮਿਲ ਕੇ ਸਿੱਧੇ ਵਿਆਹ ਦਾ। ਮੰਨਤ ਦਾ ਬਾਪੂ ਕਹਿੰਦਾ, ਜੀ ਮੁੰਡਾ ਪਸੰਦ ਆ, ਬਾਕੀ ਵਿਆਹ ਹੁਣੇ ਕਰਨਾ? ਮੁੰਡੇ ਦਾ ਬਾਪੂ ਕਹਿੰਦਾ, ਤੁਸੀਂ ਕਹੋ ਤਾਂ ਰੁਕ ਜਾਵਾਂਗੇ, ਸਾਡਾ ਇਰਾਦਾ ਤਾਂ ਚੁੰਨੀ ਚੜ੍ਹਾ ਕੇ ਹੀ ਲੈ ਜਾਣ ਦਾ ਸੀ। ਪਰ ਵਿਚੋਲਾ ਸਾਹਿਬ ਕਹਿੰਦੇ, ਤੁਹਾਡਾ ਪਹਿਲਾ ਵਿਆਹ, ਤੁਸੀਂ ਪੂਰੇ ਚਾਵਾਂ ਨਾਲ ਧੀ ਤੋਰਨੀ ਆ। ਦੋਨਾਂ ਪਰਿਵਾਰਾਂ ਵਿਆਹ ਦੀ ਸਲਾਹ ਕਰਨ ਲੱਗੇ ਤਾਂ ਮੰਨਤ ਨੇ ਅੱਖ ਬਚਾ ਕੇ ਮੁੰਡਾ ਵੇਖਿਆ। ਪਹਿਲੀ ਨਜ਼ਰ 'ਚ ਉਸਨੂੰ ਠੀਕ ਲੱਗਾ। ਉਹ ਖ਼ਿਆਲ 'ਚ ਗਵਾਚ ਗਈ। ਉੱਧਰ ਮੰਨਤ ਦੇ ਬਾਪੂ ਨੇ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਦਿਨ ਕਢਵਾ ਕੇ ਦੱਸਣ ਲਈ ਕਹਿ ਤਾ। ਹਾਸੇ ਠੱਠੇ ਕਰਦੇ ਉਹਨਾਂ ਵਿਦਾ ਲਈ ਤੇ ਮਾਂ ਨੇ ਬਾਪ ਨੂੰ ਘੇਰ ਕੇ ਕਹਿੰਦਾ, ਐਡੀ ਵੀ ਕੀ ਕਾਹਲ ਆ ਵਿਆਹ ਨੂੰ, ਇਹੋ ਜਿਹੇ ਰਿਸ਼ਤੇ ਮਿਲਦੇ ਆ ਕਿਤੇ, ਕਿੰਨਾ ਸੋਹਣਾ ਸਿਆਣਾ ਪੜ੍ਹਿਆ ਲਿਖਿਆ ਪਰਿਵਾਰ ਆ, ਹੱਥੋਂ ਕਿਵੇਂ ਜਾਣ ਦੇਵਾਂ। ਬਾਪੂ ਨੇ ਦਲੀਲ ਦਿੱਤੀ ਤਾਂ ਮਾਤਾ ਚੁੱਪ ਕਰ ਗਈ। ਸ਼ਾਮ ਨੂੰ ਵਿਚੋਲਾ ਚਾਚਾ ਆਇਆ ਤਾਂ ਰਾਏ ਮਸ਼ਵਰਾ ਹੋਣ ਲੱਗਾ। ਚਾਚਾ ਕਹਿੰਦਾ, ਦੇਖੋ ਭਾਈ, ਉਹਨਾਂ ਕੁੜੀ ਵਿਆਹੀ ਪਿਛਲੇ ਸਾਲ, 20 ਲੱਖ ਲਾਇਆ ਪੂਰਾ, ਮੁੰਡਾ ਉਹ ਵੀ ਪੁਲਿਸ 'ਚ ਆ, ਐਨਾ ਕੁ ਤਾਂ ਲਾਉਣੇ ਹੀ ਪੈਣਗੇ। ਮੁੰਡੇ ਦੀ ਮਾਂ ਕਹਿੰਦੀ ਕਿ ਐਨੇ ਤਾਂ ਮੁੰਡੇ ਦੀ ਪੜ੍ਹਾਈ 'ਤੇ ਹੀ ਲੱਗੇ ਹੋਣੇ ਆ, ਉਹ ਤਾਂ ਕਹਿੰਦੀ ਸੀ ਚੁੰਨੀ ਚੜ੍ਹਾ ਲੈ ਜਾਂਦੀ ਆਂ। ਮਾਤਾ ਗੱਲ ਕੱਟ ਕੇ ਬੋਲੀ, ਓ ਭਾਬੀ ਇਹ ਸਭ ਕਹਿਣ ਦੀਆਂ ਗੱਲਾਂ ਨੇ, ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ। ਤੇਰੀ ਓਹੀਓ ਬੁੜ੍ਹੀਆਂ ਆਲੀ ਮੱਤ, ਪੈਸੇ ਤਾਂ ਜ਼ਿਆਦਾ ਈ ਆ ਯਾਰ, ਗੱਲ ਕਰਕੇ ਵੇਖੀਂ, 10 ਕੁ ਲੱਖ ਤਾਂ ਲਾ ਦੇਊ। ਚਾਚੇ ਦੀ ਗੱਲ ਵਿਚਾਲੇ ਕੱਟਦਾ ਹੋਇਆ ਬਾਪੂ ਬੇਬੇ ਨੂੰ ਟੁੱਟ ਕੇ ਪੈ ਗਿਆ। 20 ਲੱਖ ਆਖ਼ਰੀ ਆ, 25 ਕਹਿੰਦੇ ਸੀ ਉਹ ਤਾਂ, ਮਸਾਂ ਮੈਂ ਇੰਨੇ 'ਤੇ ਮਨਾਏ ਆ, ਬਾਕੀ ਤੁਸੀਂ ਦੇਖ ਲਓ, ਉਹਨਾਂ ਨੂੰ ਕਿਹੜਾ ਕੁੜੀਆਂ ਦਾ ਘਾਟਾ। ਚਾਚੇ ਨੇ ਆਖ਼ਰੀ ਗੱਲ ਕੀਤੀ। ਉਹਨੇ ਬਾਪੂ ਦੇ ਚਿਹਰੇ ਤੋਂ ਭਾਵ ਪੜ੍ਹਦਾ ਹੋਇਆ ਫਿਰ ਕਹਿੰਦਾ, 35 ਲੱਖ ਵਾਲੀ ਪਾਰਟੀ ਨੂੰ ਨਾਂਹ ਦਿੱਤੀ ਉਹਨਾਂ ਨੇ ਮੇਰੇ ਮੂੰਹ ਨੂੰ ਤੇ ਦੂਜਾ ਉਹ ਤਾਂ ਮੁੰਡਾ ਕਹਿੰਦਾ ਮੰਨਤ ਪਸੰਦ ਆ। ਕੁੜੀ ਦੇ ਭਾਗ ਜ਼ੋਰਾਵਰ ਨੇ ਭਾਈ, ਤੁਸੀਂ ਹੁਣ ਜਦ ਤੱਕ।
ਤੁਸੀਂ ਹੁਣ ਜੱਕ ਤੱਕ ਨਾ ਕਰੋ। ਫਿਰ ਵੀ ਕਰੀਂ ਕੁਝ ਜੇ ਹੋ ਸਕੇ।" ਬਾਪੂ ਹਤਾਸ਼ ਜਿਹਾ ਹੋ ਕੇ ਚਾਚੇ ਅੱਗੇ ਤਰਲਾ ਜਿਹਾ ਕੀਤਾ। 20 ਲੱਖ ਖ਼ਰਚ ਸੁਣ ਕੇ ਮੰਨਤ ਨੂੰ ਕੰਬਣੀ ਛਿੜ ਗਈ। ਉਹਦਾ ਦਿਲ ਕੀਤਾ ਕਿ ਚਾਚੇ ਨੂੰ ਕਹੇ, "ਮੈਂ ਨਹੀਂ ਕਰਵਾਉਣਾ, ਜਵਾਬ ਦੇ ਦਿਓ।" ਪਰ ਮਾਂ-ਬਾਪੂ ਦੋਨਾਂ ਤੋਂ ਡਰਦੀ ਸੀ। ਜਦੋਂ ਚਾਚਾ ਚਲਾ ਗਿਆ ਤਾਂ ਮਾਤਾ-ਬਾਪੂ ਜਿਹੜੇ ਥੋੜ੍ਹਾ ਸਮਾਂ ਪਹਿਲਾਂ ਖੁਸ਼ ਸੀ, ਹੁਣ ਸੋਚਾਂ ਵਿੱਚ ਦੋ ਚਿੱਤੇ 'ਚ ਫਸੇ ਹੋਏ ਸੀ। "ਮਾਂ, ਜਵਾਬ ਦਿਓ ਦਿਓ, ਇੰਨਾ ਕਰਜ਼ ਉਤਰੂ ਕਿਵੇਂ?" ਮਾਂ ਕੋਲ ਆ ਮੰਨਤ ਨੇ ਆਪਣੇ ਦਿਲ ਦੀ ਦੱਸੀ। "ਕਰਜ਼ੇ ਨੂੰ ਕੀ ਆ ਪੁੱਤ, ਮੁੰਡੇ ਤੇ ਪਰਿਵਾਰ ਠੀਕ ਲੱਗਿਆ, ਪੈਸਾ ਹੱਥ ਦਾ ਮੈਲ ਆ, ਧੀ ਸੁਖੀ-ਸਾਂਦੀ ਵੱਸਦੀ ਹੋਜੇ।" ਮਾਂ ਨੇ ਉਹੀ ਪੁਰਾਣੀ ਦਲੀਲ ਦਿੱਤੀ, ਜਿਸ ਤੋਂ ਬਾਅਦ ਹਰ ਕੁੜੀ ਚੁੱਪ ਕਰ ਜਾਂਦੀ ਆ। ਦੂਜੇ ਦਿਨ ਕਾਲਜ ਲਈ ਤਿਆਰ ਹੋਈ ਤਾਂ ਉਸਨੂੰ 20 ਲੱਖ ਵਾਲਾ ਖ਼ਰਚਾ ਪਹਾੜ ਵਾਂਗ ਦਿਸ ਰਿਹਾ ਸੀ। ਅੱਗੇ ਨਿੱਤ ਉਹ ਮਾਤਾ ਨਾਲ ਲੜ ਕੇ ਉਸ ਤੋਂ 100-50 ਲੈ ਕੇ ਜਾਂਦੀ ਸੀ, ਇਹ ਕਹਿ ਕੇ ਕਿ ਮੇਰਾ ਵੀ ਇਸ ਘਰ 'ਚ ਹੱਕ ਹੈ, ਵੀਰਾ ਵੀ ਤਾਂ ਫਾਲਤੂ ਉਡਾਉਂਦਾ ਹੀ ਹੈ, ਮੈਂ ਕਿਹੜਾ ਕੋਈ ਗ਼ਲਤ ਥਾਂ ਲਾਉਂਦੀ ਆਂ। ਪਰ ਅੱਜ ਉਹਦਾ ਜੇਬ ਖ਼ਰਚ ਮੰਗਣ ਨੂੰ ਜੀਅ ਨਹੀਂ ਸੀ ਕਰ ਰਿਹਾ। ਅੱਜ ਤਾਂ ਪੈਰ ਵੀ ਭਾਰੇ-ਭਾਰੇ ਸੀ ਜੋ ਅੱਗੇ ਨੂੰ ਵਧ ਨਹੀਂ ਸੀ ਰਹੇ। ਰਸਤਾ ਉਸਨੂੰ ਐਂ ਲੱਗਿਆ ਜਿਵੇਂ ਨੋਟ ਵਿਛੇ ਹੋਣ ਤੇ ਉਹ ਜਿਸ ਉੱਪਰ ਵੀ ਪੈਰ ਰੱਖਦੀ ਉਹ ਖ਼ਤਮ ਹੋ ਰਿਹਾ ਹੋਵੇ। ਉਸਨੂੰ ਲੱਗਿਆ ਇਹ ਪੈਸੇ ਕਰਜ਼ੇ ਦੇ ਤਾਂ ਨਹੀਂ ਜੋ ਬਾਪੂ ਨੂੰ ਹੁਣ ਚੁੱਕਣੇ ਪੈਣੇ ਆ। ਆਪਣੇ ਆਪ 'ਚ ਗਵਾਚੀ ਬੱਸ 'ਚ ਜਾ ਚੜ੍ਹੀ। ਕੰਡਕਟਰ ਆਇਆ, ਉਸਨੇ ਪੈਸੇ ਕੱਢੇ ਪਰ ਉਹ ਉਸਨੂੰ ਇਗਨੋਰ ਕਰਦਾ ਹੋਇਆ ਅੱਗੇ ਚਲਾ ਗਿਆ। ਕਈ ਵਾਰ ਸਵਾਰੀਆਂ ਦਾ ਟਿਕਟਾਂ ਕੱਟਦਾ ਅੱਗੇ ਨਿਕਲ ਗਿਆ। ਅੱਗੇ ਜਦੋਂ ਕੋਈ ਕੰਡਕਟਰ ਐਦਾਂ ਕਰਦਾ ਸੀ ਜਾਂ ਕੋਈ ਭੂੰਡ ਆਸ਼ਿਕ ਉਸ ਦੀ ਟਿਕਟ ਕਟਵਾ ਦਿੰਦਾ ਸੀ ਤਾਂ ਉਹ ਧੱਕੇ ਨਾਲ ਟਿਕਟ ਕਢਾਉਂਦੀ ਸੀ, ਚਾਹੇ ਲੜਨਾ ਹੀ ਪੈਂਦਾ। ਪਰ ਅੱਜ ਇਹ ਵੀ ਉਸਨੂੰ ਖ਼ਰਚ ਲੱਗਾ ਜੋ ਉਸਨੇ ਸੋਚਿਆ ਕਿ ਬਚਦਾ ਤਾਂ ਬਚ ਜਾਵੇ। ਅੱਜ ਉਹਦੇ 'ਚ ਨਾ ਕੋਈ ਗ਼ਰੂਰ ਸੀ, ਨਾ ਕੋਈ ਸਵੈਮਾਨ। ਜਿਉਂਦਾ ਰੱਖਣ ਦੀ ਕੋਈ ਇੱਛਾ ਨਹੀਂ ਸੀ। ਮਨ ਭਰਿਆ ਸੀ ਪਰ ਅੱਖਾਂ ਛਲਕੀਆਂ ਨਾ। ਕਾਲਜ 'ਚ ਆਈ ਸਹੇਲੀ ਕੋਲ ਉਸਨੇ ਕਹਾਣੀ ਜਾ ਸੁਣਾਈ। ਉਸਨੇ ਕਿਹਾ, "ਤੂੰ ਮੁੰਡੇ ਨਾਲ ਗੱਲ ਕਰ।" ਮੰਨਤ ਨੂੰ ਗੱਲ ਜਚ ਗਈ ਤੇ ਮੰਨਤ ਨੇ ਸਿੱਧਾ ਵਿਚੋਲੇ ਦੇ ਮੁੰਡੇ ਤੋਂ ਨੰਬਰ ਲੈ ਲਿਆ। ਉਸਨੇ ਆਨਾਕਾਨੀ ਕੀਤੀ ਤਾਂ ਕਹਿ ਤਾ, "ਬਾਪੂ ਮੰਗਦਾ।" ਉਹਨੇ ਨੰਬਰ ਲਿਖਵਾ ਦਿੱਤਾ। ਉਸਨੇ ਨੰਬਰ ਡਾਇਲ ਕਰਿਆ, ਫਿਰ ਕੱਟ ਦਿੱਤਾ। ਉਸਨੂੰ ਡਰ ਲੱਗਿਆ, ਜੇ ਨਾਂਹ ਹੋ ਗਈ ਤਾਂ ਬਾਪੂ ਦਾ ਸਾਹਮਣਾ ਕਿਵੇਂ ਕਰੂ। "ਨਹੀਂ ਨਹੀਂ, ਮੈਂ ਕੁਝ ਨਹੀਂ ਕਰਨਾ, ਜੋ ਹੁੰਦਾ ਹੋਣ ਦੇ।" ਪਰ ਸਹੇਲੀ ਕਹਿੰਦੀ, "ਕਿਉਂ ਡਰਦੀ ਆਂ, ਕਰ ਲੈ ਗੱਲ।" ਐਨੇ ਫ਼ੋਨ ਵੱਜਿਆ, ਉਹੀ ਨੰਬਰ ਸੀ, ਸ਼ਾਇਦ ਕਾਲ ਚਲੀ ਗਈ ਸੀ ਤੇ ਉਸਨੇ ਵਾਪਸ ਕਰ ਲਈ। ਕਹਿੰਦਾ, "ਹਾਂਜੀ ਕੌਣ?" "ਮੈਂ ਮੰਨਤ।" ਮਸਾਂ ਜ਼ਬਾਨ ਖੁੱਲ੍ਹੀ। "ਅੱਛਾ, ਕੌਣ ਮੰਨਤ?" "ਮੈਂ ਉਹ ਕੱਲ੍ਹ ਤੁਸੀਂ ਦੇਖਣ ਆਏ ਸੀ।" "ਅੱਛਾ ਅੱਛਾ, ਤੁਸੀਂ? ਤੁਹਾਨੂੰ ਨੰਬਰ ਕਿਸਨੇ ਦਿੱਤਾ?" "ਉਹ ਛੱਡੋ, ਮੈਂ ਹੋਰ ਗੱਲ ਕਰਨੀ ਆ।" "ਕਰੋ।" "ਉਹ ਮੈਂ ਕਹਿਣਾ ਸੀ ਮੇਰੇ ਡੈਡੀ ਕੋਲ 20 ਲੱਖ ਹੈ ਨਹੀਂ, ਤੁਸੀਂ ਰਿਸ਼ਤੇ ਲਈ ਮਨ੍ਹਾ ਕਰ ਦਿਓ।" ਮੰਨਤ ਨੇ ਪੂਰੀ ਹਿੰਮਤ ਇਕੱਠੀ ਕਰਕੇ ਕਿਹਾ।
ਉਹ ਮੈਂ ਕਹਿਣਾ ਸੀ ਮੇਰੇ ਡੈਡੀ ਕੋਲ 20 ਲੱਖ ਨਹੀਂ ਹੈ, ਤੁਸੀਂ ਰਿਸ਼ਤੇ ਲਈ ਮਨ੍ਹਾ ਕਰ ਦਿਓ।" ਮੰਨਤ ਨੇ ਪੂਰੀ ਹਿੰਮਤ ਇਕੱਠੀ ਕਰਕੇ ਕਿਹਾ। "ਉਹ ਤਾਂ ਕਹਿੰਦਾ ਸੀ ਅਸੀਂ ਕਰ ਦੇਣਾ ਖ਼ਰਚਾ, ਬਾਕੀ ਜੇ ਮੈਂ ਨਾ ਕਰਾਂ ਮਨ੍ਹਾ ਫਿਰ?" ਕਰ ਦਿਓ ਪਲੀਜ਼, ਮੈਂ ਖ਼ੁਦ ਨੂੰ ਬੋਝ ਨਹੀਂ ਅਖਵਾਉਣਾ ਚਾਹੁੰਦੀ, ਐਨਾ ਖ਼ਰਚ ਲਵਾ ਮੈਂ ਕੋਈ ਸੁੱਖ ਨਹੀਂ ਲੈਣਾ।" "ਅੱਛਾ ਜੀ, ਮੈਂ ਪਹਿਲਾਂ ਹੀ ਬਹੁਤ ਖ਼ਰਚਾ ਕਰਵਾਇਆ ਮਾਪਿਆਂ ਦਾ, ਇੱਕ ਪੈਸਾ ਨਹੀਂ ਮੋੜ ਸਕੀ, ਸ਼ਾਇਦ ਮੁੜਨਾ ਵੀ ਨਹੀਂ। ਤੁਸੀਂ ਤਾਂ 20 ਲੱਖ ਲੈ ਕੇ ਆਪਣੇ ਮਾਂ-ਬਾਪ ਨੂੰ ਜਨਮ ਤੋਂ ਲੈ ਕੇ ਹੁਣ ਤੱਕ ਸਾਰੇ ਖ਼ਰਚੇ ਦਾ ਵਿਆਜ ਸਮੇਤ ਮੋੜ ਦੇਣਾ। ਉਹ ਇਸ ਇੱਕ ਲਾਈ ਮੈਂ ਕੀ ਦਿੱਤਾ, ਮੈਨੂੰ ਕੀ ਮਿਲਣਾ? ਮੈਨੂੰ ਇਹ ਸੌਦਾ ਮਨਜ਼ੂਰ ਨਹੀਂ। ਮੈਂ ਆਪਣੇ ਮਾਂ-ਬਾਪ ਦਾ ਖ਼ਰਚਾ ਮੋੜ ਨਹੀਂ ਸਕਦੀ, ਪਰ ਇਹ ਨਾਜਾਇਜ਼ ਖ਼ਰਚਾ ਕਰਵਾਉਣ ਤੋਂ ਬਚ ਜ਼ਰੂਰ ਸਕਦੀ ਹਾਂ। ਪਲੀਜ਼ ਮੇਰਾ ਬੁਰਾ ਨਾ ਮੰਨਿਓ, ਮੈਂ ਮਰ ਜਾਣਾ ਪਸੰਦ ਕਰੂੰ, ਪਰ ਇਹ ਖ਼ਰਚਾ ਨਹੀਂ ਕਰਵਾਉਣਾ। ਇਹ ਖ਼ਰਚੇ ਦੀ ਪੰਡ ਬਾਪੂ ਦੇ ਸਿਰ 'ਤੇ ਦੇਖਣ ਤੋਂ ਪਹਿਲਾਂ।" ਰੋਂਦੀ-ਰੋਂਦੀ ਨੇ ਮੰਨਤ ਨੇ ਫ਼ੋਨ ਕੱਟ ਦਿੱਤਾ। ਦੁਬਾਰਾ ਕਾਲ ਆਈ ਪਰ ਮੰਨਤ ਨੇ ਚੁੱਕੀ ਨਾ, ਉਹਨੂੰ ਲੱਗਾ ਇਹਨੇ ਨਹੀਂ ਮਨ੍ਹਾ ਕਰਨਾ, ਲੋਭੀ ਜਿਹਾ ਲੱਗਦਾ। ਪਰ ਫਿਰ ਫ਼ੋਨ 'ਤੇ ਮੈਸੇਜ ਆਇਆ, "don't worry ਮੰਨਤ ਜੀ, ਨਹੀਂ ਕਰਾਉਂਦੇ ਤੁਹਾਡਾ ਖ਼ਰਚਾ, ਵਿਆਹ ਤੁਹਾਡੇ ਨਾਲ ਹੀ ਕਰਾਉਣਾ ਹੁਣ ਚਾਹੇ ਮਾਪਿਆਂ ਤੋਂ ਬਾਗੀ ਹੋਣ ਦਾ ਜੁਰਮ ਹੀ ਕਿਉਂ ਨਾ ਕਰਨਾ ਪਵੇ।" ਮੰਨਤ ਨੇ ਮੈਸੇਜ ਦੇ ਜਵਾਬ 'ਚ ਭੇਜ ਦਿੱਤਾ। ਮੰਨਤ ਖ਼ੁਦ ਨੂੰ ਹੌਲੀ ਫੁੱਲ ਮਹਿਸੂਸ ਕਰ ਰਹੀ ਸੀ। ਉਸਨੇ ਆਪਣੀ ਸਹੇਲੀ ਨੂੰ ਖੁਸ਼ੀ 'ਚ ਘੁੱਟ ਕੇ ਜੱਫੀ ਪਾਈ ਤੇ ਕਿਹਾ, "ਚੱਲ ਤੈਨੂੰ ਪਾਰਟੀ ਕਰ ਦੇਵਾਂ।" ਧੰਨਵਾਦ ਜੀ। ਜੇਕਰ ਮੇਰੀ ਕਹਾਣੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।